Babushahi ਦੇਖ ਰਹੇ ਹੋ ਤੁਸੀਂ। ਅੱਜ Bikrammajithia ਨੂੰ ਮੋਹਾਲੀ Court 'ਚ ਪੇਸ਼ ਕੀਤਾ ਗਿਆ ਸੀਗਾ ਤੇ ਜਿੱਥੇ 4 ਦਿਨ ਦਾ Bikrammajithia ਦਾ ਜਿਹੜਾ ਰਿਮਾਂਡ ਹੈ, ਉਹਦੇ 'ਚ ਵਾਧਾ ਕੀਤਾ ਗਿਆ। ਕੋਰਟ ਵੱਲੋਂ ਐਕਸਟੈਂਡ ਕਰ ਦਿੱਤਾ ਗਿਆ 4 ਦਿਨਾਂ ਦੇ ਲਈ ਰਿਮਾਂਡ ਨੂੰ ਤੇ ਜੁਲਾਈ 6 ਯਾਨੀ ਕਿ ਐਤਵਾਰ ਨੂੰ ਹੁਣ Bikrammajithia ਨੂੰ ਮੁੜ ਤੋਂ ਪੇਸ਼ ਕੀਤਾ ਜਾਊਗਾ ਤੇ ਉਸ ਵੇਲੇ ਕੀ ਕੋਰਟ ਅਗਲਾ ਜਿਹੜਾ ਫੈਸਲਾ ਲੈਂਦਾ, ਉਹ ਦੇਖਣ ਵਾਲੀ ਗੱਲ ਹੋਊਗੀ। ਤੇ ਪਬਲਿਕ ਪ੍ਰੋਸੀਕਿਊਟਰਸ ਹੋਣ, ਚਾਹੇ Bikrammajithia ਨੂੰ ਜਿਹੜੇ ਰਿਪਰੈਜ਼ੈਂਟ ਕਰ ਰਹੇ ਨੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਜਿਹੜੇ ਅਕਾਲੀ ਦਲ ਦੇ ਸਪੋਕਸਪਰਸਨ ਵੀ ਨੇ, ਉਹਨਾਂ ਨੇ ਕਿਸ ਤਰ੍ਹਾਂ ਦੇ ਨਾਲ ਦਿੱਤੀ ਹੈ ਜਾਣਕਾਰੀ ਪੂਰੀ ਕਿ ਅੱਜ ਪੂਰੀ ਜਿਹੜੀ ਲੰਬੀ ਹੀਅਰਿੰਗ ਚੱਲੀ ਹੈ ਮੋਹਾਲੀ ਕੋਰਟ ਦੇ ਵਿੱਚ, ਉਹਦੇ ਵਿੱਚ ਕੀ ਕੁਝ ਹੋਇਆ, ਦੋਵੇਂ ਪੱਖਾਂ ਤੋਂ ਸੁਣਦੇ ਹਾਂ।
ਭਾਜੀ, ਕਿੰਨੇ ਦਿਨ ਦਾ ਰਿਮਾਂਡ ਹੋਇਆ ਪਹਿਲਾਂ?
ਸਰ, 25 ਜੂਨ 2025 ਨੂੰ ਜਿਹੜੀ FIR ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਜਿਹੜੀ FIR lodge ਹੋਈ ਸੀ ਬਿਕਰਮ ਸਿੰਘ Majithia ਦੇ ਖਿਲਾਫ, ਉਹਦੇ ਵਿੱਚ 25 ਜੂਨ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ 26 ਤਰੀਕ ਨੂੰ ਜਦੋਂ ਡਿਊਟੀ ਮੈਜਿਸਟ੍ਰੇਟ ਦੇ ਕੋਲ ਪੇਸ਼ ਕੀਤਾ ਗਿਆ ਸੀ, ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ, ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ। ਅੱਜ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ, ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ, ਤਾਂ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ। ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ, ਕਾਫੀ ਇਹੋ ਜਿਹੇ ਤੱਥ ਜਿਹੜੇ ਸੀਗੇ ਕਿ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ, ਜਿਹਨੂੰ ਕਿ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ, ਕਿਹੜੇ ਕਿਹੜੇ ਗਰਾਊਂਡਸ ਅਸੀਂ ਕੀਤਾ ਗਿਆ। ਇੱਕ ਬੜਾ ਹੈਰਾਨੀਜਨਕ ਜਿਹੜਾ ਤੱਥ ਜਿਹੜਾ ਨਿਕਲ ਕੇ ਆਇਆ, ਉਹ ਪ੍ਰਾਪਰਟੀ ਬੇਨਾਮੀ ਟ੍ਰਾਂਜੈਕਸ਼ਨ ਦੇ ਰਿਲੇਟਡ ਸੀਗਾ। ਜਿਹੜੀ ਸ਼ਿਮਲਾ ਦੀ ਪ੍ਰਾਪਰਟੀ, ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ, ਤੇ ਉਹ ਜਿਹੜੀ ਪ੍ਰਾਪਰਟੀ ਸੀਗੀ, ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ, ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ। 402 ਹੈਕਟੇਅਰ, ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ। ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ, ਉਹ ਮੇਰੇ ਨਾਲ ਕੁਲੀਗ ਹੈਗੇ ਨੇ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਿੰਦਰਪਾਲ ਸਿੰਘ ਜੀ, ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ।
ਨਿਊ ਫਾਊਂਡ ਐਵੀਡੈਂਸ ਵਾਲੇ ਡਾਕੂਮੈਂਟਸ। ਹਾਂਜੀ।
ਸਰ, ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ?
ਸੰਡੇ ਨੂੰ ਜੀ, ਸੰਡੇ ਨੂੰ, ਸੰਡੇ ਨੂੰ।
ਫਿਰ ਡਿਊਟੀ ਮੈਜਿਸਟ੍ਰੇਟ ਦੇ ਪੇਸ਼ ਕੀਤਾ ਜਾਊਗਾ?
ਹਾਂਜੀ।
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 ਸੋ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ ਬਿਕਰਮ ਸਿੰਘ Majithia ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ੋਬਰਾ ਸ਼ਿਮਲਾ ਦੀਆਂ ਜ਼ਮੀਨ ਦੀਆਂ। ਉਹ ਜਿਹੜੀ ਜ਼ਮੀਨ ਸੀਗੀ, ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਹੈਕਟੇਅਰਸ ਦਿਖਾਈ ਹੋਈ ਸੀਗੀ 2012 ਚ, ਜਦ ਕਿ ਜਿਹੜੀਆਂ ਸੇਲ ਡੀਡਸ ਨੇ ਉਹ 2010-11 ਦੀਆਂ ਨੇ ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਅਰਸ, ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਹੈ। ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ 'ਚ ਪਤਾ ਲੱਗਿਆ ਤੇ ਇਹ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ, ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ। ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਹੈ, ਸਾਨੂੰ ਇਹ ਮਿਸਗਾਈਡ ਕਰਦਾ ਰਿਹਾ। ਅਕਿਊਜ਼ਡ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਇਹ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ। ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ, ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ। ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਿਕਰਮ ਸਿੰਘ Majithia ਦੇ ਇੱਕ ਸੈਨਿਕ ਫਾਰਮ ਹਾਊਸ, ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ। ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ, ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ, ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਜ਼ ਕੀਤਾ ਜਦੋਂ ਇਹ ਪਾਵਰ ਵਿੱਚ ਆਏ। ਸੈਨਿਕ ਫਾਰਮ, ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ, ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ 'ਚ ਹੁੰਦੀ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਜਦੋਂ ਇਹ ਦੁਬਾਰਾ ਪਾਵਰ 'ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ। ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਹੈ, ਕਿਹੜੀ ਨਹੀਂ ਖਰੀਦ ਰਹੇ। ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਦਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਬਿਕਰਮ ਸਿੰਘ Majithia, ਗੁਰਮੇਹਰ ਸਿੰਘ ਹੋਰਾਂ, ਉਹਨਾਂ ਦੇ ਬ੍ਰਦਰ, ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋਅ ਕੀਤੇ ਨੇ, ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋਅ ਕੀਤੇ ਨੇ। ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਘੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਸ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵਨਿਊ ਕਰਕੇ ਇੱਕ ਇਹਨਾਂ ਨੇ ਸੁਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ। ਉਹ ਸੁਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵ ਕੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ, ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ। ਸੋ ਅਦਾਲਤ ਨੇ ਜਦੋਂ ਇਹ ਸਾਰੇ ਤੱਥ ਜਿਹੜੇ ਵਾਚੇ ਹੈਗੇ ਨੇ ਤੇ ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ।
ਵਕੀਲ ਸਾਹਿਬ, ਇਹ ਦੱਸੋ ਵੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈਗੀ ਹੈ, ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਮਨੀ ਹੈਗੀ ਹੈ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ?
ਸਰ, ਇਹ ਸਾਰੀ ਇਲ ਗੋਟਨ ਮਨੀ ਹੈ। ਇਹ ਕਈ ਸੋਰਸਿਸ ਤੋਂ, ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ, ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ ਵਿੱਚ ਆਈ ਹੈ। ਇਹ ਮਨੀ ਸਿਰਫ ਬੈਂਕਿੰਗ ਟ੍ਰਾਂਜੈਕਸ਼ਨ ਦੇ ਨਾਲ ਨਹੀਂ ਆਈ ਹੈ। There was amount of rupees 161 crores in the year 2007-8 and 8-9 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀਆਂ 'ਚ।
ਲੇਕਿਨ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ, ਉਹਦਾ ਜਿਹੜਾ ਕੈਸ਼ ਸੀਗਾ। ਜਿਹੜੇ ਵਕੀਲ ਉਹਨਾਂ ਦੇ ਕਹਿ ਰਹੇ ਨੇ, ਉਹ ਇਹ ਦਾਅਵਾ ਕਰ ਰਹੇ।
ਸਰ, ਉਹ ਬੈਲੈਂਸ ਸ਼ੀਟਾਂ 'ਚ ਤਾਂ ਦਿਖਾਏ ਨਹੀਂ ਉਹ ਵਾਲੀਆਂ ਰਸੀਟਾਂ, ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਆ ਪੈਸੇ।
ਇਹ ਜਿਹੜੀ ਸੀ ਜਿੰਨੀ ਕੈਸ਼ ਡਿਪੋਜ਼ਿਟ ਸੀ।
ਇਹ ਕਈ ਚੀਜ਼ਾਂ ਦਾ ਪੈਸਾ ਹੈ ਜੀ, ਇਹ ਕਈ ਚੀਜ਼ਾਂ ਦਾ ਪੈਸਾ ਹੈ ਜੀ, ਕਈ ਫੈਕਟਰਸ ਤੋਂ ਆਇਆ ਜੀ।
ਨਹੀਂ, ਡਰੱਗਸ ਦਾ ਦੱਸੋ।
ਸਰ, ਮੈਂ ਕਲੀਅਰ ਦੱਸ ਰਿਹਾ ਤੁਹਾਨੂੰ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ ਕਿੰਨਾ ਪੈਸਾ ਕਿੱਥੋਂ ਕੀ ਹੈ।
FIR ਜਿਹੜੀ ਹੈ, ਉਹ ਗੱਲ ਕਰਦੇ ਨੇ ਕਿ ਵੀ FIR ਜਿਹੜੀ ਹੈਗੀ ਹੈ ਗਲਤ ਹੋਈ ਹੈਗੀ, FIR ਵਿੱਚ ਪੂਰੇ ਤੱਥ ਨਹੀਂ ਹੈਗੇ, ਉਹਨਾਂ ਨੇ ਇਨਵੈਸਟੀਗੇਸ਼ਨ ਤੇ ਬੁਲਾਇਆ ਨਹੀਂ ਗਿਆ, ਜ਼ਮੀਨ ਜਾਇਦਾਦ ਬਾਰੇ ਪੁੱਛਿਆ ਨਹੀਂ ਗਿਆ, ਕਾਗਜ਼ ਤੋਂ ਦਿੱਤੇ ਨਹੀਂ ਗਏ, ਉਸ ਦੇ ਬਾਵਜੂਦ ਇਹ FIR ਦਰਜ ਕਰਕੇ ਜਿਹੜੀ ਹੈਗੀ ਹੈ ਸਾਨੂੰ ਰਿਮਾਂਡ ਦਿੱਤਾ।
Honorable Supreme Court specifically states that FIR is not an encyclopedia. ਸਾਰਾ ਕੁਝ ਉਹਦੇ ਚ ਨਹੀਂ ਹੋ ਸਕਦਾ। ਸਾਰੀ ਚੀਜ਼ਾਂ ਤੇ ਸਾਰੇ ਤੱਥ ਇਨਵੈਸਟੀਗੇਸ਼ਨ ਚ ਬਾਹਰ ਆਉਣਗੇ ਜੀ।
ਸਰ, ਇੱਕ ਸਵਾਲ ਇਹ ਆ, ਕੱਲ ਸੱਤਾ ਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਸ਼ਰੇਆਮ ਕਿਹਾ ਗਿਆ ਕਿ ਡਰੱਗਸ ਦੇ ਜਿਹੜੇ ਕਿ ਇਹ ਮਨੀ ਹੈਗੀ, ਉਸ ਨੂੰ ਲੈ ਕੇ।
ਉਹ ਵੀ ਵਿੱਚ ਇਨਵੋਲਵਡ ਹੈ ਜੀ। ਹਾਂਜੀ, ਉਹ ਮਨੀ ਵੀ ਹੈਗੀ ਹੈ ਇਨਵੋਲਵਡ, ਹਾਂਜੀ।
ਦਿੱਲੀ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ, ਉਹਦੇ ਵਾਸਤੇ ਕੋਈ ਗੱਲ ਹੋਈ ਹੈ ਜੀ?
ਹਾਂਜੀ, ਉਹ ਫਿਰ ਅਸੀਂ ਉਹਦੇ ਬਾਰੇ ਕੋਰਟ ਨੂੰ ਰਿਕੁਐਸਟ ਕੀਤੀ ਹੈਗੀ ਹੈ। ਹੁਣ ਅਸੀਂ ਆਫਟਰ ਲੰਚ ਵੀ ਉਹਦੇ ਬਾਰੇ ਕੋਰਟ ਨੂੰ ਜ਼ਿਕਰ ਕਰ ਰਹੇ ਹਾਂ ਜੀ।
ਸਰ, ਹੁਣ 4 ਦਿਨ ਦੇ ਰਿਮਾਂਡ ਦੌਰਾਨ ਯੂਪੀ ਦੇ ਨਾਲ ਨਾਲ ਹੋਰ ਵੀ ਕਿਤੇ ਲੈ ਕੇ ਜਾਣਾ, ਜਿੱਦਾਂ ਤੁਸੀਂ ਗੋਰਖਪੁਰ ਦਾ ਜ਼ਿਕਰ ਕੀਤਾ, ਹੋਰ ਵੀ ਕਿਤੇ ਲੈ ਕੇ ਜਾਣਾ?
ਦਿੱਲੀ ਹੋ ਗਿਆ।
ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੀ ਅਸੀਂ ਕਿੱਥੇ ਕਿੱਥੇ ਕਰਨਾ। ਉਹ ਸਾਰੀਆਂ ਗੱਲਾਂ ਅਸੀਂ ਇੱਥੇ ਨਹੀਂ ਦੱਸ ਸਕਦੇ।
What is the end of investigation?
ਇੰਨੀ ਸੀਕ੍ਰੇਟ ਕਿਉਂ ਰੱਖੀ ਗਈ? ਟੈਂਟ ਲਾਤੇ ਗਏ, ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਬਹੁਤ ਜ਼ਿਆਦਾ ਅੰਦਰ।
ਸਰ, ਇਹ ਤਾਂ ਹੁਣ ਇਹ ਤਾਂ
ਮੀਡੀਆ ਨੂੰ ਦੂਰ ਰੱਖਿਆ, ਐਮਰਜੈਂਸੀ ਕਿਉਂ ਲਾਈ ਹੈ?
ਇਹ law and order situation ਹੈ।
Law and order situation
ਮੀਡੀਆ ਨੂੰ ਨਹੀਂ ਜਾਣ ਦਿੱਤਾ।
Law and order media
Sir, ਇਹ court ਦੇ orders by the court itself.
We are not
Is there any court order that you are restricting media like this?
Sir, we are not restricting, ma'am, we are not restricting media.
Then why the police is restricting and saying that Akali Dal and media is not allowed?
Police knows it. ਹਾਂਜੀ।
ਸੋਫ ਜੀ, ਆਮ ਲੋਕ ਜਾ ਰਹੇ ਸੀਗੇ, ਸਿਰਫ ਮੀਡੀਆ ਨਹੀਂ ਜਾਣ ਦਿੱਤਾ।
ਡਿਫਰੈਂਟ ਕੇਸ ਸੀਗਾ।
ਸਰ, ਕੋਰਟ ਦੇ ਕੋਰਟ ਦੇ ਸਪੈਸੀਫਿਕ ਆਰਡਰ ਸੀਗੇ ਕਿ ਇਨ
ਧੱਕਾ ਮੁੱਕੀ ਕੀਤੀ।
In camera proceedings.
In camera proceedings ਹੋਏਗੀ ਤੇ ਉਹਦੇ ਬੇਸ ਦੇ ਉੱਤੇ ਹੋਈ ਸੀ।
Case, why media was like
ਔਰ ਮੀਡੀਆ ਅਲਾਉਡ ਨਹੀਂ ਹੈਗੀ? ਤੁਸੀਂ ਇਕੁਇਵਲੈਂਟ ਮੰਨ ਰਹੇ ਹੋ?
ਤੁਸੀਂ ਕੋਰਟ ਦੇ ਵਿੱਚ ਇਸ ਟਾਈਮ ਦੇ ਉੱਤੇ ਜਿਹੜੇ ਵੀ ਆਰਡਰ ਸੀਗੇ, ਇਨ ਕੈਮਰਾ ਪ੍ਰੋਸੀਡਿੰਗਸ ਦੇ ਕੋਰਟ ਦੇ ਆਰਡਰ ਸੀਗੇ, ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਵਿਜੀਲੈਂਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ, ਉਹ ਅਲਾਉਡ ਸੀਗੇ। ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਤੇ ਇਸ ਕਰਕੇ ਉਹ ਬਾਈ ਕੋਰਟ ਆਰਡਰ ਸੀਗਾ, otherwise there is nothing.
Sahib, court ਦੇ ਵਿੱਚ ਤਾਂ ਕੋਰਟ ਦਾ ਮੀਡੀਆ ਕੋਰਟ 'ਚ
ਉਹਦਾ ਸਾਨੂੰ ਪਤਾ ਹੀ ਨਹੀਂ ਹੈ। ਲਾਅ ਐਂਡ ਆਰਡਰ ਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈ ਜੀ।
ਦੀ ਗੱਲ ਬਹੁਤ
ਸਾਡਾ ਤਾਂ ਕੋਰਟ ਕੇਸ ਦੇ ਨਾਲ ਰਿਲੇਸ਼ਨ ਹੈ। ਹਾਂਜੀ, ਐਨੀ ਅਦਰ ਕੁਐਸਚਨਸ?
ਹਾਂਜੀ।
Any other question regarding the investigation?
Question regarding investigation and court case we can tell you. ਹਾਂਜੀ।
ਦੇਖੋ, ਅੱਜ ਤੁਸੀਂ ਸਾਰਿਆਂ ਨੇ ਪਹਿਲਾਂ ਹਾਲਾਤ ਦੇਖ ਲਏ ਕਿ ਕੀ ਪੰਜਾਬ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਮਰਜੈਂਸੀ ਐਲਾਨ ਦਿੱਤੀ ਹੈ, ਕੀ ਸੰਵਿਧਾਨ ਦੀਆਂ ਜਿਹੜੀਆਂ ਸਾਰੀਆਂ ਧਾਰਾਵਾਂ ਨੇ ਉਹ ਪੰਜਾਬ ਦੇ ਵਿੱਚ ਸਸਪੈਂਡ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਉਹ ਪਾਰਟੀ ਜਿਹੜੀ ਧਰਨਿਆਂ ਦੇ ਵਿੱਚੋਂ ਨਿਕਲੀ ਹੈ, ਉਹਨਾਂ ਨੇ ਸਵੇਰੇ ਜਿਹੜੀਆਂ ਸਾਡੀਆਂ ਕਨਸਟੀਟਿਊਸ਼ਨਲ ਕਦਰਾਂ ਕੀਮਤਾਂ ਨੇ ਉਹਨਾਂ ਦਾ ਘਾਣ ਕੀਤਾ, ਉਹ ਸਾਰਿਆਂ ਦੇ ਸਾਹਮਣੇ ਹੈ।
ਉਹ ਧੱਕੇ ਨਾ ਮਾਰੋ ਯਾਰ।
ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਘਰੇ ਡਿਟੇਨ ਕੀਤਾ ਗਿਆ। ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਸਰਕਾਰ ਡਰ ਗਈ ਹੈ, ਕਿਉਂਕਿ ਇਹ ਜਿਹੜਾ ਕੇਸ ਹੈ ਇਹਦੇ 'ਚ ਸਰਕਾਰ ਨੂੰ ਅੱਜ ਤੱਕ ਕੱਖ ਨਹੀਂ ਲੱਭਿਆ, ਕੱਖ ਜਿਹਨੂੰ ਆਪਾਂ ਕਹਿੰਦੇ ਹਾਂ। ਅੱਜ ਵੀ ਕੋਰਟ ਦੇ ਵਿੱਚ ਜਦੋਂ ਸਰਕਾਰ ਆਉਂਦੀ ਹੈ ਤਾਂ ਉਹੀ ਰਟੀਆਂ ਰਟਾਈਆਂ ਦਲੀਲਾਂ, ਉਹੀ ਸਰਾਇਆ ਇੰਡਸਟਰੀ, ਉਹੀ ਸਾਈਪਰਸ ਵਾਲੀ ਕੰਪਨੀ, ਇਹ ਤੋਂ ਅੱਗੇ ਹਲੇ ਤੱਕ ਸਰਕਾਰ ਨਹੀਂ ਵਧੀ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ Bikrammajithia ਸਾਹਿਬ ਵੱਲੋਂ ਦਮਨਵੀਰ ਸੋਬਤੀ ਸਾਹਿਬ, ਐਡਵੋਕੇਟ ਅਰਸ਼ਦੀਪ ਚੀਮਾ, ਧਨੋਆ ਸਾਹਿਬ, ਮੈਂ, ਸਾਡੇ ਨਾਲ ਬਰਾੜ ਸਾਹਿਬ, ਦੁਬਾਰਾ ਕੋਰਟ ਨੂੰ ਇਹ ਗੱਲ ਦੱਸੀ ਕਿ ਇਹ ਜਿਹੜੀਆਂ ਗੱਲਾਂ ਅੱਜ ਕਰਦੇ ਨੇ, ਇਹ ਗੱਲਾਂ ਸਾਰੀਆਂ ਉਹੀ ਨੇ ਜਿਹੜੀਆਂ ਕਿ ਮਾਣਯੋਗ ਸੁਪਰੀਮ ਕੋਰਟ 'ਚ ਇਹਨਾਂ ਨੇ ਐਫੀਡੇਵਿਟ ਤੇ ਰੱਖੀਆਂ ਨੇ। ਕੋਈ ਨਵਾਂ ਤੱਥ ਪੰਜਾਬ ਦੀ ਵਿਜੀਲੈਂਸ ਕੋਲੇ ਨਹੀਂ। ਉਹੀ ਗੱਲਾਂ ਤੇ ਦੁਬਾਰਾ ਦੁਬਾਰਾ ਇਹ ਕੋਰਟ ਨੂੰ ਆ ਕੇ ਕਹਿੰਦੇ ਨੇ ਕਿ ਜੀ ਸਾਨੂੰ ਰਿਮਾਂਡ 'ਚ ਵਾਧਾ ਕਰ ਦਿਓ। ਅਸੀਂ ਹਿਮਾਚਲ ਜਾਏ, ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹ ਮਜੀਠੇ ਜਾਏ, ਮਜੀਠੇ ਇਹਨਾਂ ਨੂੰ ਕੱਖ ਨਹੀਂ ਲੱਭਿਆ। ਇਹ ਚੰਡੀਗੜ੍ਹ ਦੇ ਘਰੇ ਜਾਏ, ਉੱਥੋਂ ਇਹਨਾਂ ਨੂੰ ਕੱਖ ਨਹੀਂ ਲੱਭਿਆ। ਹੁਣ ਅੱਜ ਇੱਕ ਨਵੀਂ ਘਾੜਤ ਕੱਢ ਕੇ ਆ ਗਏ, ਕਹਿੰਦੇ ਜੀ ਹੁਣ ਅਸੀਂ ਕਿੱਥੇ ਜਾਣਾ ਹੈ? ਹੁਣ ਅਸੀਂ ਕਹਿੰਦੇ ਜੀ ਗੋਰਖਪੁਰ ਜਾਣਾ ਹੈ। ਸਰਾਇਆ ਇੰਡਸਟਰੀ ਗੋਰਖਪੁਰ ਹੈ। ਦੱਸੋ ਸਰਾਇਆ ਇੰਡਸਟਰੀ ਜਿਹੜਾ ਇਹਨਾਂ ਕਿ ਸੁਪਰੀਮ ਕੋਰਟ ਦਾ ਆਪਦਾ ਐਫੀਡੇਵਿਟ ਹੈ ਕਿ Bikrammajithia ਪੋਲਿਟਿਕਸ ਜਾਣ ਤੋਂ ਪਹਿਲਾਂ ਉਹ ਸਰਾਇਆ ਇੰਡਸਟਰੀ ਤੋਂ ਅਸਤੀਫਾ ਦੇ ਗਏ ਸੀ। ਉਹ ਸਰਾਇਆ ਇੰਡਸਟਰੀ ਦੇ ਵਿੱਚ ਨਾ ਡਾਇਰੈਕਟਰ ਨੇ, ਉਹ ਕਿਸੇ ਡਿਸੀਜਨ ਮੇਕਿੰਗ ਪੋਸਟ ਤੇ ਨਹੀਂ, ਸਿਰਫ ਤੇ ਸਿਰਫ 11% ਦੇ ਸ਼ੇਅਰ ਹੋਲਡਰ ਨੇ, ਉਹ ਵੀ ਜਿਹੜੇ Majithia ਸਾਹਿਬ ਦੇ ਦਾਦਾ ਜੀ ਤੋਂ ਉਹਨਾਂ ਨੂੰ ਆਏ। ਸੋ ਅੱਜ ਇੱਕ ਗੱਲ ਹੋਰ ਅਸੀਂ ਕੋਰਟ ਨੂੰ ਬੜੀ ਸਪਸ਼ਟ ਦੱਸੀ ਹੈ ਕਿ 16 ਸਾਲ ਤੋਂ ਉੱਪਰ ਹੋ ਗਿਆ, Majithia ਸਾਹਿਬ ਤਾਂ ਕਦੇ ਗੋਰਖਪੁਰ ਹੀ ਨਹੀਂ ਗਏ। ਪਰ ਜਿੱਦਾਂ ਮੈਂ ਕਿਹਾ ਕਿ ਸਰਕਾਰ ਦੇ ਕੋਲੇ ਇਸ ਕੇਸ ਦੇ ਵਿੱਚ ਹੁਣ ਕੱਖ ਨਹੀਂ ਬਚਿਆ। ਇਹ ਉਹੀ ਗੱਲ ਹੋ ਗਈ ਜਿਹੜੀ ਅਸੀਂ ਹਮੇਸ਼ਾ ਤੋਂ ਕਹਿੰਦੇ ਹਾਂ ਕਿ ਡਰੱਗ ਦੇ ਕੇਸ 'ਚ ਇਹਨਾਂ ਨੂੰ ਡਰੱਗ ਨਹੀਂ ਲੱਭਿਆ, ਡਿਸਪਰਪੋਰਸ਼ਨੇਟ ਐਸੈਟਸ ਦੇ ਕੇਸ 'ਚ ਐਸੈਟ ਨਹੀਂ ਲੱਭ ਰਹੇ, ਤੇ ਹੁਣ ਕਰਨਾ ਕੀ ਚਾਹ ਰਹੇ ਨੇ ਤੁਸੀਂ ਸਾਰੇ ਦੇਖ ਰਹੇ ਹੋ।
ਪਰ ਕਲੇਰ ਸਾਹਿਬ, ਇੱਕ ਦੱਸੋ ਵੀ ਉਹਨਾਂ ਨੇ ਹੁਣੇ ਦਾਅਵਾ ਕੀਤਾ ਹੈਗਾ ਵੀ ਏਜੰਸੀ ਨੂੰ ਮਸ਼ੋਬਰਾ ਦੇ ਵਿੱਚ ਇੱਕ ਲੈਂਡ ਦਾ ਚੰਕ ਮਿਲਿਆ ਹੈਗਾ ਜਿਹੜਾ ਬਹੁਤ ਜ਼ਿਆਦਾ, ਤੇ ਉਹ ਐਫੀਡੈਵਿਟ ਦੇ ਵਿੱਚ ਨਹੀਂ ਦਿਖਾਇਆ ਹੋਇਆ।
ਦੇਖੋ, ਬਿਲਕੁਲ ਗਲਤ ਗੱਲ ਹੈ। ਜਿਹੜੀ ਪ੍ਰਾਪਰਟੀਆਂ, ਜਿੱਦਾਂ ਮੈਂ ਕਿਹਾ ਕਿ ਜੋ ਕੁਛ ਇਹ ਗੱਲਾਂ ਕਰਦੇ ਨੇ ਸਭ ਕੁਝ ਡਿਕਲੇਅਰਡ ਇਨਕਮ ਹੈ। ਇਹ ਜਿਹੜਾ ਇਲੈਕਸ਼ਨ ਐਫੀਡੇਵਿਟ ਹੈ ਉਹਦੇ 'ਚ ਬਕਾਇਦਾ ਇਹ ਸਾਰੀਆਂ ਡਿਟੇਲ ਦਿੱਤੀਆਂ ਹੋਈਆਂ ਨੇ। ਔਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜੇ ਸਰਕਾਰ ਐਡੀ ਸੱਚੀ ਹੋਵੇ, ਜਿਸ ਤਰੀਕੇ ਦਾ ਮਾਹੌਲ ਕੋਰਟਾਂ ਦੇ ਵਿੱਚ ਬਣਾਇਆ ਜਾ ਰਿਹਾ ਹੈ, ਜਿਸ ਤਰੀਕੇ ਦਾ ਮਾਹੌਲ ਮੀਡੀਆ ਦੇ ਉੱਤੇ ਬਣਾਇਆ ਜਾ ਰਿਹਾ ਹੈ, ਜਿਸ ਤਰੀਕੇ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਬਣਾਇਆ ਜਾ ਰਿਹਾ ਹੈ, ਮੁੱਖ ਮੰਤਰੀ ਭਗਵੰਤ ਮਾਨ ਲੁਕਾਉਣਾ ਕੀ ਚਾਹੁੰਦੇ ਨੇ? ਤੁਹਾਨੂੰ ਪਤਾ ਵੀ Bikrammajithia ਸਾਹਿਬ ਨੂੰ ਕੋਰਟ 'ਚ ਪੇਸ਼ ਕਿੱਦਾਂ ਕਰਦੇ ਨੇ? ਐਦਾਂ ਪੇਸ਼ ਕਰਦੇ ਨੇ, ਉਹ ਲੰਬੇ ਲੰਬੇ ਨਹੀਂ ਹੁੰਦੇ ਜਿਹੜੇ ਐਂਟੀ ਰਾਇਟਿੰਗ ਫੋਰਸ ਵਾਲਿਆਂ ਕੋਲੇ ਹੁੰਦੇ ਨੇ, ਉਹ ਲਾ ਕੇ ਐ ਲੁਕੋ ਲੁਕੋ ਕੇ। ਕੀ ਡਰਦੇ ਹੋ ਮੁੱਖ ਮੰਤਰੀ ਸਾਹਿਬ? ਸਾਰੀ ਪੁਲਿਸ ਦਾ ਕੋਈ ਜ਼ੋਰ ਇਨਵੈਸਟੀਗੇਸ਼ਨ ਤੇ ਨਹੀਂ, ਵਿਜੀਲੈਂਸ ਦਾ ਕੋਈ ਜ਼ੋਰ ਸਬੂਤ ਲੱਭਣ ਤੇ ਨਹੀਂ, ਜ਼ੋਰ ਸਾਰਾ ਇਹ ਹੈ ਵੀ ਜਿਹੜੀ ਆਹ ਵਾਲੀ ਫੋਟੋ ਹੈ, ਇਹ ਫੋਟੋ ਨਹੀਂ ਬਾਹਰ ਆਉਣੀ ਚਾਹੀਦੀ, ਵਾ ਇੰਨਾ ਕੁ ਜ਼ੋਰ ਹੈ। ਔਰ ਅੱਜ ਸਵੇਰ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੀ ਦੂਜੀ ਲੀਡਰਸ਼ਿਪ ਹੋਵੇ, ਸਾਰਿਆਂ ਨੂੰ ਫੜ ਫੜ ਕੇ ਸਲਾਖਾਂ ਦੇ ਪਿੱਛੇ ਭਗਵੰਤ ਮਾਨ ਸਾਹਿਬ ਬੰਦ ਕਰਨਾ ਚਾਹੁੰਦੇ ਨੇ। ਸੋ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿਣਾ ਕਿ ਇਹ ਟੋਟਲੀ ਇਹ ਪੰਜਾਬ ਪੁਲਿਸ ਦਾ ਮਿਸਯੂਜ਼ ਹੈ, ਇਹ ਸਰਕਾਰ ਦੇ ਡੰਡਾ ਤੰਤਰ ਦਾ ਮਿਸਯੂਜ਼ ਹੈ। ਮੀਡੀਆ ਨੂੰ ਇਸ ਕੇਸ ਤੋਂ ਦੂਰ ਰੱਖਿਆ ਜਾ ਰਿਹਾ ਹੈ। ਮੀਡੀਆ ਨਾਲ ਜਿੱਥੇ ਇੰਨੀ ਲੰਬੀ ਚੌੜੀ ਬਦਤਮੀਜ਼ੀ ਇਹ ਸਰਕਾਰ ਕਰ ਰਹੀ ਹੈ, ਉੱਥੇ ਵਕੀਲ ਭਾਈਚਾਰੇ ਨਾਲ, ਇਹ ਕੋਰਟ ਆਫ ਲਾਅ ਹੈ, ਇਹ ਅਦਾਲਤ ਹੈ, ਉਰੇ ਕਿਉਂ ਨਹੀਂ ਤੁਸੀਂ ਵਕੀਲਾਂ ਨੂੰ ਵੜਨ ਦਿੰਦੇ? ਪੁਲਿਸ ਕੌਣ ਹੈ ਅਦਾਲਤ 'ਚ ਵਕੀਲਾਂ ਨੂੰ ਰੋਕਣ ਵਾਲੀ? ਸੋ ਇਹ ਬੜਾ ਕਲੀਅਰ ਹੋ ਗਿਆ ਕਿ ਸਰਕਾਰ ਨੂੰ ਹੁਣ ਲੱਭ ਨਹੀਂ ਕੁਛ ਰਿਹਾ। ਸਰਕਾਰ ਹੁਣ ਮੂੰਹ ਲੁਕਾਉਣਾ ਚਾਹੁੰਦੀ ਹੈ, ਸਰਕਾਰ ਹੁਣ ਲੁਕੋ ਕੇ ਕੰਮ ਕਰਨਾ ਚਾਹੁੰਦੀ ਹੈ, ਕਿਉਂਕਿ ਜੇ ਐਡੀ ਸੱਚੀ ਹੋਵੇ ਸਰਕਾਰ, ਫਿਰ ਇਹਨਾਂ ਨੂੰ ਮੀਡੀਆ ਸਾਹਮਣੇ ਆਉਣ ਤੋਂ ਡਰ ਨਾ ਲੱਗੇ, Bikrammajithia ਸਾਹਿਬ ਨੂੰ ਮੀਡੀਆ ਸਾਹਮਣੇ ਲਿਆਉਣ ਤੋਂ ਡਰ ਨਾ ਲੱਗੇ। ਇਹ ਲੁਕੋ ਲੁਕੋ ਕੇ ਜਿਹੜੇ ਕੰਮ ਹੋ ਰਹੇ ਨੇ, ਪਹਿਲਾਂ ਉਹੀ ਗੱਲ ਹੈ, ਹਨੇਰੀਆਂ ਰਾਤਾਂ ਦੇ ਵਿੱਚ ਪਰਚੇ ਦੇ ਦਿਓ, ਫਿਰ ਹਨੇਰੇ ਰਾਤ ਬਣਾ ਕੇ ਤੁਸੀਂ ਉਹਨਾਂ ਨੂੰ ਕੋਰਟਾਂ ਦੇ ਵਿੱਚ ਪੇਸ਼ ਕਰੋ। ਇਹ ਤੋਂ ਵੱਡੀ ਹਨੇਰਗਰਦੀ, ਇਹ ਤੋਂ ਵੱਡਾ ਡੈਮੋਕ੍ਰੇਸੀ ਦਾ ਘਾਣ ਸਰਕਾਰ ਨਹੀਂ ਕਰ ਸਕਦੀ।
ਕੋਰਟ ਰੂਮ ਦੇ ਬਾਹਰ ਵੀ ਟੈਂਟ ਲਾਤੇ, ਕਹਿੰਦੇ ਜਿਹੜਾ ਦਿਸੇ ਨਾ ਅੰਦਰ ਬਾਹਰ ਕੋਰਟ ਰੂਮ।
ਮੈਂ ਪਹਿਲਾਂ ਹੀ ਕਹਿ ਰਿਹਾ ਕਿ ਲੁਕੋ ਕੀ ਰਹੇ।